ਹਲਕਾ ਫਿਲੌਰ ਦੇ ਪਿੰਡ_ਬੇਗਮਪੁਰ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਤਿਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਪ੍ਰਬੰਧਕ ਕਮੇਟੀ, NRI ਸਾਥੀਆਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੀਆਂ ਟੀਮਾਂ ਨੇ ਹਿੱਸਾ ਲਿਆ ਅਤੇ ਜੇਤੂ ਟੀਮਾਂ ਨੂੰ ਇਨਾਮ ਤਕਸੀਮ ਕੀਤੇ ਗਏ।
ਵੀ ਸਾਡੇ ਵੀਰ ਆਏ ਆ, ਇਹਦੇ ਵਿੱਚ ਸਾਡਾ ਭੋਲੂ ਭਰਾ, ਸਾਡੇ ਪਿੰਡ ਦਾ ਹੀ, ਧੰਨਵਾਦ ਕਰਦੇ ਆ। ਇਹ ਸਾਡੇ ਹਰੇਕ ਪ੍ਰੋਗਰਾਮ ਦੇ ਵਿੱਚ।
ਹਲਕਾ ਫਿਲੌਰ ਦੇ ਪਿੰਡ_ਬੇਗਮਪੁਰ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਤਿਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਪ੍ਰਬੰਧਕ ਕਮੇਟੀ, NRI ਸਾਥੀਆਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੀਆਂ ਟੀਮਾਂ ਨੇ ਹਿੱਸਾ ਲਿਆ। ਸਾਰੀਆਂ ਟੀਮਾਂ ਦੇ ਖਿਡਾਰੀ ਬੜੀ ਦਿਲਚਸਪੀ ਨਾਲ ਖੇਡੇ। ਫਾਈਨਲ ਮੈਚ ਹਰੀਪੁਰ ਖਾਲਸਾ ਅਤੇ ਵਿਰਕਾਂ ਪਿੰਡ ਦੀ ਟੀਮ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਹਰੀਪੁਰ ਖਾਲਸਾ ਦੀ ਟੀਮ ਜੇਤੂ ਰਹੀ। ਪਹਿਲੇ ਸਥਾਨ ਆਉਣ ਵਾਲੀ ਹਰੀਪੁਰ ਖਾਲਸਾ ਦੀ ਟੀਮ ਨੂੰ 11,000 ਰੁਪਏ, ਜੋ ਕਿ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਸਤਨਾਮ ਸਿੰਘ ਬਾਸੀ ਜੀ ਵੱਲੋਂ ਨਕਦ ਇਨਾਮ ਅਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਦੂਸਰੇ ਸਥਾਨ ਤੇ ਰਹੀ ਵਿਰਕਾਂ ਦੀ ਟੀਮ ਨੂੰ 7100 ਰੁਪਏ ਅਤੇ ਟਰਾਫੀ ਦਿੱਤੀ ਗਈ, ਜੋ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਲੰਧਰ ਦੇ ਪ੍ਰਧਾਨ ਗੁਰਦੀਪ ਗੋਗੀ ਜੀ ਅਤੇ ਨੌਜਵਾਨ ਆਗੂ ਠੇਕੇਦਾਰ ਅਵਤਾਰ ਚੰਦ ਸੋਨੂ ਜੀ ਵੱਲੋਂ ਦਿੱਤੇ ਗਏ। ਉੱਥੇ ਹੀ ਤੀਸਰੇ ਸਥਾਨ ਤੇ ਰਹੀ ਨੂਰਮਹਿਲ ਦੀ ਟੀਮ ਨੂੰ ਸ਼੍ਰੀ ਰਮਨ ਕੁਮਾਰ ਨੰਬਰਦਾਰ ਜੀ ਮਹਿਸਮਪੁਰ ਵੱਲੋਂ ਇਨਾਮ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਗੁਰਦੀਪ ਸਿੰਘ ਦੀਪਾ ਬਾਸੀ ਪਰਿਵਾਰ ਵੱਲੋਂ ਵੀ ਇਸ ਟੂਰਨਾਮੈਂਟ ਲਈ ਵੱਡਾ ਸਹਿਯੋਗ ਦਿੱਤਾ ਗਿਆ। ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਵਾਲੇ ਸਾਥੀਆਂ ਨੂੰ ਵੀ ਸਨਮਾਨ ਚਿੰਨ੍ਹ ਭੇਂਟ ਕੀਤੇ ਗਏ। ਫਿਲੌਰ ਤੋਂ ਨੌਜਵਾਨ ਬਹੁਜਨ ਆਗੂ ਲਖਵੀਰ ਲਾਡੀ ਬਿਰਦੀ ਵੱਲੋਂ ਪਿੰਡ ਵਾਸੀਆਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅਜਿਹੇ ਉਪਰਾਲਿਆਂ ਨਾਲ ਹੀ ਸਮਾਜ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਅਤੇ ਚੰਗੀ ਸਿਹਤ ਦੀ ਪ੍ਰਾਪਤੀ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ। ਇਸ ਮੌਕੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਸਤਨਾਮ ਸਿੰਘ ਬਾਸੀ, ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਸ਼ਮੀਰ ਲਾਲ ਬਿਰਦੀ, ਪ੍ਰਧਾਨ ਰਾਮ ਰਾਜ ਬਿਰਦੀ, ਲਾਲ ਚੰਦ ਬਿਰਦੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਪ੍ਰਧਾਨ ਗੁਰਦੀਪ ਗੋਗੀ, ਨੌਜਵਾਨ ਆਗੂ ਠੇਕੇਦਾਰ ਅਵਤਾਰ ਚੰਦ ਸੋਨੂ ਬਿਰਦੀ, ਇੰਸਪੈਕਟਰ ਮੱਖਣ ਬਿਰਦੀ, ਲਵ ਬਿਰਦੀ, ਸੰਦੀਪ ਬਿਰਦੀ, ਮਦਨ ਲਾਲ ਮੱਦੀ, ਦੁੱਲੇ ਪਰਿਵਾਰ, ਬੰਟੀ ਲੱਦੜ ਹਾਜ਼ਰ ਸਨ। ਇਸ ਮੌਕੇ ਨੰਬਰਦਾਰ ਚਰਨਜੀਤ ਸ਼ੇਖੂਪੁਰਾ ਅਤੇ ਐਡਵੋਕੇਟ ਅਜੇ ਫਿਲੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ।
ਬੇਗਮਪੁਰਾ NRI ਵੀਰ ਤੇ ਸਮੂਹ ਨਗਰ ਨਿਵਾਸੀ ਦੇ ਸਹਿਯੋਗ ਦੇ ਨਾਲ ਜਿਹੜਾ ਇਹ 11ਵਾਂ ਵਾਲੀਬਾਲ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ। ਮੈਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇੱਥੋਂ ਦੇ ਨੌਜਵਾਨਾਂ ਨੂੰ ਜਿਹੜਾ ਵਧਾਈ ਦੇਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਜਿਹੜਾ ਸਮਰਪਿਤ ਕਰਕੇ ਇੱਕ ਸਿੰਬੋਲਿਕ ਤੌਰ ਤੇ ਲੋਕਾਂ ਨੂੰ ਇਸ ਪਾਸੇ ਜੋੜਨ ਦੇ ਨਾਲ, ਖੇਡਾਂ ਨਾਲ ਜੋੜ ਕੇ ਤੇ ਨਸ਼ਿਆਂ ਤੋਂ ਜਿਹੜਾ ਜਵਾਨੀ ਨੂੰ ਬਚਾਉਣ ਦੇ ਲਈ ਜਿਹੜਾ ਇਹ ਉਪਰਾਲਾ ਕੀਤਾ, ਹਰ ਸਾਲ ਕਰਦੇ, ਲਗਾਤਾਰ ਕਰਦੇ ਆ ਰਿਹਾ, ਪਰ ਇਸ ਵਾਰ ਵੀ ਬੜੇ ਵੱਡੇ ਪੱਧਰ ਤੇ ਜਿਹੜਾ ਟੂਰਨਾਮੈਂਟ ਖੇਡਿਆ ਜਾ, ਜਿਹਦੇ ਵਿੱਚ 25 ਦੇ ਕਰੀਬ ਟੀਮਾਂ ਨੇ ਹਿੱਸਾ ਲਿਆ ਹੈਗਾ ਆ। ਮੈਂ ਜਿੱਥੇ ਨਗਰ ਨਿਵਾਸੀਆਂ ਨੂੰ, ਇਸ ਪਿੰਡ ਦੇ ਨੌਜਵਾਨਾਂ ਨੂੰ ਧੰਨਵਾਦ ਕਰਦਾ, ਵਧਾਈ ਦਿੰਦਾ ਤੇ ਆਸ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਹੈਗੇ ਟੂਰਨਾਮੈਂਟ ਲਗਾਤਾਰ ਇਸ ਨਗਰ ਦੇ ਅੰਦਰ ਤੇ ਇਸ ਇਲਾਕੇ ਦੇ ਅੰਦਰ ਚੱਲਦੇ ਰਹਿਣਗੇ।
ਅੱਜ ਜੋ ਪਿੰਡ_ਬੇਗਮਪੁਰ ਦੇ ਵਿੱਚ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ, ਸਮੂਹ ਨਗਰ ਨਿਵਾਸੀ ਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਜੋ ਟੂਰਨਾਮੈਂਟ ਹੋ ਰਿਹਾ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ, ਇਸ ਟੂਰਨਾਮੈਂਟ ਦੇ ਵਿੱਚ ਸਵੇਰ ਦੇ ਅਸੀਂ ਇੱਥੇ ਲੱਗੇ ਹੋਏ ਆ। ਇਸ ਟੂਰਨਾਮੈਂਟ ਨੂੰ ਕਰਾਉਣ ਦਾ ਸਾਡਾ ਮੰਤਵ ਇਹੀ ਆ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾ ਕੇ ਗੇਮ ਨਾਲ ਜੋੜ ਸਕੀਏ, ਕਿਉਂਕਿ ਅਸੀਂ ਦੇਖ ਰਹੇ ਹਾਂ ਵੀ ਪੰਜਾਬ ਦਾ ਜਿਹੜਾ ਮਾਹੌਲ ਹੈ, ਜਿਹੜਾ ਨਸ਼ਾ ਹੈ ਪਹਿਲੋਂ ਨਾਲੋਂ ਵਧਿਆ ਹੋਇਆ ਆ। ਇਸ ਨਸ਼ੇ ਨੂੰ ਕੰਟਰੋਲ ਕਰਨ ਦਾ ਇੱਕੋ ਇੱਕ ਤਰੀਕਾ ਜਾਂ ਤਾਂ ਐਜੂਕੇਸ਼ਨ ਜਾਂ ਫਿਰ ਬੱਚਿਆਂ ਨੂੰ ਗਰਾਊਂਡ ਨਾਲ ਜੋੜ ਕੇ, ਕਿਉਂਕਿ ਸਾਡੇ ਬੱਚੇ ਜੇ ਪੜ੍ਹਨਗੇ ਜਾਂ ਗੇਮ ਦੇ ਵਿੱਚ ਨਿਪੁੰਨ ਹੋਣਗੇ, ਅਸੀਂ ਚਾਹੁੰਦੇ ਵੀ ਸਾਡੇ ਏਰੀਆ ਦੇ ਬੱਚੇ ਜਿਹੜੇ ਉਹ ਅੱਗੇ ਅਗਲੀਆਂ ਗੇਮਾਂ ਵਿੱਚ ਖੇਡਣਗੇ, ਕਿਉਂਕਿ ਅਸੀਂ ਦੇਖ ਰਹੇ ਹਾਂ ਪਿਛਲੇ ਸਮੇਂ ਤੋਂ ਜਿਹੜੀਆਂ ਪੜ੍ਹਾਈ ਦੇ ਨਾਲ ਮੰਨ ਲਓ ਜੌਬਾਂ ਆ ਉਹ ਖਤਮ ਹੋ ਰਹੀਆਂ ਸਰਕਾਰੀ, ਪਰ ਸਪੋਰਟਸ ਕੋਟੇ ਦੇ ਵਿੱਚ ਕਿਤੇ ਨਾ ਕਿਤੇ ਸਕੋਪ ਹੈ, ਕਿਉਂਕਿ ਸਾਡੇ ਸਮਾਜ ਦੇ ਜਿਹੜੇ ਬੱਚੇ ਆ ਅਸੀਂ ਨੌਕਰੀ ਤੇ ਡਿਪੈਂਡ ਆ, ਕਿਉਂਕਿ ਅਸੀਂ ਕੋਈ ਬਿਜ਼ਨਸਮੈਨਾਂ ਦੇ ਬੱਚੇ ਨਹੀਂ, ਅਸੀਂ ਮਜ਼ਦੂਰਾਂ ਦੇ ਬੱਚੇ ਆ। ਤੇ ਇਸ ਲਈ ਅਸੀਂ ਇਹ ਟੂਰਨਾਮੈਂਟ ਇਸ ਲਈ ਕਰਾਉਂਦੇ ਕਿ ਬੱਚੇ ਸਾਡੇ ਅੱਗੇ ਵਧ ਸਕਣ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀਆਂ ਦਾ, ਸਮੂਹ ਪਿੰਡ ਵਾਸੀਆਂ ਦਾ ਤੇ ਨਾਲ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਹਿਯੋਗ ਕਰਦੇ ਸਾਨੂੰ, ਹਮੇਸ਼ਾ ਕਰਦੇ ਆ ਤੇ ਹਰ ਵਾਰ ਕਰਦੇ ਆ। ਧੰਨਵਾਦ ਜੀ ਸਾਰੇ ਪਿੰਡ ਵਾਸੀ।